ਬਿਲਕੁਲ ਵੀਰੇ, ਮੈਂ ਚੋਣ ਜਿਹੜਾ ਲੜਨ ਦਾ ਸੀਗਾ, ਮੈਂ ਪਹਿਲਾਂ ਮੈਨੂੰ ਇਹ ਸੀਗਾ, ਮੈਂ ਕਿਹਾ ਬਾਪੂ ਬਲਕੌਰ ਸਿੰਘ ਚੋਣ ਲੜੂਗਾ ਸਿੱਧੂ ਮੂਸੇ ਵਾਲੇ। ਮੈਂ ਬਾਪੂ ਨੂੰ ਮਿਲਿਆ, ਬੇਬੇ ਨੂੰ ਵੀ ਮਿਲਿਆ, ਮੈਂ ਕਿਹਾ ਵੀ ਦੱਸੋ ਬਾਪੂ, ਤੁਸੀਂ ਚੋਣ ਲੜਨੀ ਹੈ, ਮਾਤਾ ਦੱਸੋ, ਜੇ ਤੁਸੀਂ ਲੜਨਾ ਚਾਹੁੰਦੇ ਹੋ ਲੜੋ, ਮੈਂ ਫੇਰ ਨਹੀਂ ਲੜੂੰਗਾ। ਉਹ ਕਹਿੰਦੇ ਵੀ ਪੁੱਤ ਅਸੀਂ ਚੋਣ ਨਹੀਂ ਲੜਨੀ, ਸਾਡਾ ਕੋਈ ਇਰਾਦਾ ਨਹੀਂ। ਮੈਂ ਕਿਹਾ ਦੇਖੋ, ਐਡਾ ਵੱਡਾ ਤੁਹਾਨੂੰ ਸਦਮਾ ਲੱਗਿਆ ਹਨਾ, ਦੁੱਖ ਬਹੁਤ ਵੈਸੇ ਤੁਹਾਨੂੰ ਇਕੱਲਿਆਂ ਨੂੰ ਨਹੀਂ, ਪੂਰੇ ਪੰਜਾਬੀਆਂ ਨੂੰ, ਦੁਨੀਆ ਭਰ ਚ ਵਸਦਿਆਂ ਨੂੰ ਦੁੱਖ ਹੈ ਇਸ ਗੱਲ ਦਾ। ਮੈਂ ਕਿਹਾ ਵੀ ਕਈ ਵਾਰੀ ਇਹ ਹੁੰਦਾ ਮਨ 'ਚ ਵੀ ਚਲੋ ਆਪਾਂ ਜੇ ਆਪਣੇ ਪੁੱਤ ਦੇ ਲਈ ਜਾਂ ਹੋਰ ਪੰਜਾਬ ਦੇ ਪੁੱਤਾਂ ਲਈ ਜਿਹੜੇ ਅੱਜ ਵੀ ਉਹਦੀ ਭੇਂਟ ਚੜ੍ਹ ਰਹੇ ਨੇ ਉਸ ਗੈਂਗਵਾਰ ਦੀ ਜਾਂ ਕਿਸੇ ਵੀ ਜ਼ੁਲਮ ਦੇ ਸ਼ਿਕਾਰ ਹੋ ਰਹੇ ਨੇ, ਤਾਂ ਉਹਦੇ ਲਈ ਆਪਾਂ ਜੇ ਕੋਈ ਇਨਸਾਫ ਲੈਣਾ, ਜੇ ਤੁਸੀਂ ਚਾਹੁੰਦੇ ਵੀ ਤੁਸੀਂ ਲੋਕ ਸਭਾ ਜਾ ਕੇ ਆਵਾਜ਼ ਉਠਾ ਸਕਦੇ ਹੋ, ਤਾਂ ਮੈਂ ਨਹੀਂ ਲੜੂੰਗਾ ਚੋਣ, ਚਲੋ ਮੈਂ ਕਿਤੇ ਹੋਰ ਲੜੂ ਜਾਂ ਨਾ ਲੜੂੰਗਾ। ਉਹਨਾਂ ਨੇ ਮੈਨੂੰ ਤਿੰਨ ਵਾਰੀ ਮੈਂ ਗਿਆ, ਤਿੰਨ ਵਾਰੀ ਉਹ ਕਹਿੰਦੇ ਵੀ ਅਸੀਂ ਚੋਣ ਨਹੀਂ ਲੜਨੀ। ਇਸ ਕਰਕੇ ਮੈਂ ਚੋਣ ਲੜੂੰਗਾ, ਹਰ ਹਾਲਤ ਲੜੂੰਗਾ। ਪਾਰਟੀ ਤਾਂ ਕੋਈ ਨਹੀਂ, ਪਾਰਟੀ ਤਾਂ ਪਹਿਲਾਂ ਵੀ ਨਹੀਂ ਆਪਣੀ ਕੋਈ ਰਹੀ, ਪਾਰਟੀ ਤਾਂ ਸਾਰੀਆਂ ਹੀ ਪਹਿਲਾਂ ਕਹਿੰਦੀਆਂ ਰਹੀਆਂ, ਕੋਈ ਪਾਰਟੀ ਨਹੀਂ। ਮੈਂ ਇਹ ਆਜ਼ਾਦ ਵੀ ਨਹੀਂ, ਅਸੀਂ ਇੱਕ ਸੋਚ ਰਹੇ ਹਾਂ ਇੱਕ ਫਰੰਟ ਬਣਾ ਲਈਏ ਚੰਗੇ ਬੰਦਿਆਂ ਨੂੰ ਲੈ ਕੇ। ਮੇਰੀ ਕੋਸ਼ਿਸ਼ ਆ, ਲਗਾਤਾਰ ਮੇਰੇ ਯਤਨ ਜਾਰੀ ਹੈ, ਮੈਂ ਮਿਲ ਵੀ ਰਿਹਾ ਬੰਦਿਆਂ ਨੂੰ ਵੀ ਚਲੋ ਚੰਗੇ ਬੰਦੇ ਇਕੱਠੇ ਹੋ ਕੇ ਚੋਣ ਲੜਨ, ਇੱਕ ਫਰੰਟ ਬਣਾ ਲੈਣ, ਕਿਉਂਕਿ ਇਸ ਸਮੇਂ ਪੰਜਾਬ ਨੂੰ ਇੱਕ ਖੇਤਰੀ ਧਿਰ ਦੀ ਲੋੜ ਹੈ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰੂ। ਉਸ ਲਈ ਮੈਂ ਚਾਹੁੰਦਾ ਕਿ ਸਾਡੇ ਬੰਦੇ, ਚੰਗੇ ਬੰਦੇ, ਇਮਾਨਦਾਰ, ਜਿਹੜੇ ਸਮਰਪਿਤ ਬੰਦੇ ਨੇ, ਇਕੱਠੇ ਹੋ ਜਾਣ।